ਸ਼ਾਮ ਨੂੰ ਜ਼ਿਆਦਾ ਤਰ੍ਹਾਂ ਕੁੱਟਦੇ ਸੀਗੇ। ਬਿਜਲੀ ਤਾਂ ਉਹਨਾਂ ਨੇ ਲਾਈ ਨਹੀਂ ਨੌ ਦਿਨ ਮੇਰੇ ਫਿਰੋਜ਼ਪੁਰ ਤਾਂ ਦੋ ਦਿਨ ਉਹਨਾਂ ਨੇ ਖੜਾ ਹੀ ਰੱਖਿਆ ਸੀਗਾ ਮੈਨੂੰ, ਬਿਜਲੀ ਵੀ ਲਾਈ ਰੱਖੀ।
ਨੌ ਦਿਨ ਪੂਰੇ ਸ਼ਾਮ ਨੂੰ ਕੁੱਟਿਆ ਗਿਆ।
ਹਾਂਜੀ ਹਾਂਜੀ।
ਕਿੰਨੇ ਲੋਕਾਂ ਵੱਲੋਂ ਕੁੱਟਮਾਰ ਕੀਤੀ ਗਈ?
ਅਣਗਿਣਤੀ ਹੁੰਦੇ ਸੀਗੇ ਜੀ ਪੁਲਿਸ ਵਾਲੇ।
ਵਾਰੀ-ਵਾਰੀ ਕੁੱਟਦੇ ਸੀ?
ਹਾਂ, ਜਦੋਂ ਕੋਈ ਅਫਸਰ ਬਦਲ ਕੇ ਆਉਂਦਾ ਉਹ ਕਢਾ ਲੈਂਦੇ ਸੀ, ਬਾਹਰ ਕੱਢੋ। ਨੌ ਸਾਲ ਹੋ ਗਏ ਚੱਡੇ ਪਾੜਿਆਂ ਨੂੰ, ਉਵੇਂ ਦਾਗ ਪਏ ਹਜੇ ਵੀ, ਗਏ ਨਹੀਂ ਉਹ ਦਾਗ।
ਇਕੱਲੇ ਇਕੱਲੇ ਸੀ ਉਸ ਵੇਲੇ ਤੁਸੀਂ ਉੱਥੇ ਹਵਾਲਾਤ 'ਚ?
ਹਾਂਜੀ, ਇਕੱਲੇ ਸੀਗੇ, ਇਕੱਲੇ ਸੀਗੇ, ਇਕੱਲੇ। ਲੱਤਾਂ ਬੰਨ੍ਹ ਲੈਂਦੇ ਤੇ ਬੋਦੀਆਂ ਪਿੱਛੋਂ ਐ ਬਾਹਾਂ ਬੰਨ੍ਹ ਕੇ ਪਿੱਛੇ ਦੀ ਬੋਦੀਆਂ ਫੜ ਲੈਂਦੇ ਆ, ਉੱਤੇ ਰੁਮਾਲ ਰੱਖ ਕੇ ਤੇ ਪਾਣੀ ਪਾਈ ਜਾਂਦੇ ਜੱਗ ਨਾਲ।
ਹੂੰ ਹੂੰ
ਬੰਦੇ ਨੂੰ ਨਾ ਸਾਹ ਆਉਂਦਾ ਤੇ ਨਾ ਮਰਦਿਆਂ ਜਾਂ ਨਾ ਜਿਉਂਦਿਆਂ ਚ ਹੁੰਦਾ।
ਕਿੱਥੇ ਕਿੱਥੇ ਕਰੰਟ ਲਗਾ ਕੇ ਰੱਖਿਆ?
ਗੁਪਤ ਅੰਗਾਂ ਤੇ ਵੀ ਲਾ ਕੇ ਰੱਖਿਆ ਜੀ ਉਹਨਾਂ ਨੇ। ਦੋ ਦਿਨ ਤਾਂ ਨਾ ਦੋ ਰਾਤਾਂ ਨੂੰ ਦੋ ਦਿਨ ਸੌਣ ਹੀ ਨਹੀਂ ਦਿੱਤਾ ਸੀ ਉਹਨਾਂ ਨੇ ਮੈਨੂੰ।
ਤੁਸੀਂ ਕਿਹਾ ਤੁਹਾਡੀਆਂ ਤਲੀਆਂ ਵੀ ਕੁੱਟੀਆਂ, ਕਾਹਦੇ ਨਾਲ ਕੁੱਟੀਆਂ ਤਲੀਆਂ?
ਹਾਂਜੀ, ਤਲੀਆਂ ਬੈਂਸ ਦੀ ਸੋਟੀ ਹੁੰਦੀ ਹੈ ਜੀ, ਉਹਦੇ ਨਾਲ ਕੁੱਟਦੇ ਫਿਰ। ਕਿ ਹਜੇ ਵੀ ਮੇਰੇ ਮਤਲਬ ਆਹ ਚੀਜ਼ਾਂ ਦੁਖਦੀਆਂ, ਸਾਈਡ 'ਤੇ ਵੱਜ ਵੁੱਜ ਜਾਂਦੀ ਇਹਨਾਂ ਤੋਂ।
ਭਰੋਸਾ ਸੀ ਤੁਹਾਨੂੰ ਸਿਸਟਮ ਤੇ ਕਿ ਯਾਰ ਇਨਸਾਫ ਹੋਵੇਗਾ?
ਭਰੋਸਾ ਹੁੰਦਾ ਤਾਂ ਉੱਦਾਂ ਹੀ ਪੁੱਛ ਗਿੱਛ ਕਰਕੇ ਛੱਡ ਦਿੰਦੇ, ਭਾਈ ਇਹ 'ਚ ਕੁਛ ਹੈ ਨਹੀਂ ਗਾ। ਇੱਕ ਘੰਟਾ ਕੁੱਟ ਪੈ ਜੇ ਬੰਦੇ ਦੇ, ਘੰਟੇ 'ਚ ਹੀ ਬੰਦਾ ਦੱਸ ਦਿੰਦਾ ਵੀ ਮੈਂ ਕੀ ਕੀਤਾ ਕੀ ਨਹੀਂ। ਨੌ ਦਿਨ ਕੁੱਟ ਝੱਲਣੀ ਤਾਂ ਬਹੁਤ।
ਤੁਹਾਡੇ ਤੋਂ ਬਿਨਾਂ ਹੋਰ ਪਿੰਡ ਦੇ ਕਿੰਨੇ ਲੋਕ ਨੇ ਜਿਨ੍ਹਾਂ ਨੇ ਇਸ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ?
ਗਿਣਤੀ ਤਾਂ ਜੀ ਬਹੁਤ, ਮਤਲਬ ਅੱਧਾ ਪਿੰਡ ਹੀ ਇੰਟਰੋਗੇਟ ਹੋ ਗਿਆ। ਸਭ ਤੋਂ ਵੱਧ ਮੇਰੇ ਤੇ ਕੁੱਟ ਪਈ ਸਾਰੇ ਪਿੰਡ ਤੋਂ।
ਜਦੋਂ ਮਾਤਾ ਦੇ ਸਾਹਮਣੇ ਗਏ ਪਹਿਲੀ ਵਾਰ ਕੁੱਟ ਸਹਿਣ ਤੋਂ ਬਾਅਦ
ਮੈਨੂੰ ਅਟੈਕ ਹੋ ਗਿਆ ਸੀਗਾ ਜੀ।
ਦੇਖਣ ਸਾਰ ਝੱਲਿਆ ਨਹੀਂ ਗਿਆ ਆਪਦੇ ਪੁੱਤ ਦਾ ਦਰਦ।
ਹਾਂ,
ਪਿੰਡ ਬੁਰਜ ਜਵਾਹਰ ਸਿੰਘ ਵਾਲਾ ਉਸ ਵੇਲੇ ਸੁਰਖੀਆਂ ਦੇ ਵਿੱਚ ਆਇਆ ਜਦੋਂ ਪਹਿਲੀ ਜੂਨ ਦੋ ਹਜ਼ਾਰ ਪੰਦਰਾਂ ਨੂੰ ਗੁਰੂ ਮਹਾਰਾਜ ਸਾਹਿਬ ਦੇ ਸਰੂਪ ਚੋਰੀ ਹੁੰਦੇ ਨੇ ਔਰ ਇਸ ਘਟਨਾ ਦੇ ਵਿੱਚ ਬਹੁਤ ਸਾਰੇ ਅਜਿਹੇ ਨਿਰਦੋਸ਼ ਲੋਕਾਂ ਦੀ ਪੁਲਿਸ ਵੱਲੋਂ ਕੁੱਟਮਾਰ ਕੀਤੀ ਗਈ ਸ਼ੱਕ ਦੇ ਆਧਾਰ ਤੇ। ਤਾਂ ਲਗਾਤਾਰ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਰਿਹਾ। ਤਕਰੀਬਨ ਤਕਰੀਬਨ ਅੱਧੇ ਪਿੰਡ ਤੋਂ ਵੱਧ ਲੋਕਾਂ ਦੀ ਇੰਟਰੋਗੇਸ਼ਨ ਹੋਈ, ਬਹੁਤ ਸਾਰੇ ਲੋਕਾਂ ਤੋਂ ਪੁੱਛਗਿੱਛ ਇਸ ਪੂਰੇ ਮਾਮਲੇ ਦੇ ਵਿੱਚ ਹੋਈ। ਤਾਂ ਸਾਡੇ ਨਾਲ ਅੱਜ ਰਣਜੀਤ ਸਿੰਘ ਨੇ, ਇਹ ਵੀ ਉਸੇ ਕੇਸ ਦੀ ਕੜੀ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਵੀ ਪੁਲਿਸ ਨੇ ਸ਼ੱਕ ਦੇ ਆਧਾਰ ਤੇ ਉਠਾਇਆ ਔਰ ਇਹਨਾਂ ਦੀ ਵੀ ਇਹ ਜੋ ਇਹਨਾਂ ਦਾ ਸਾਡੇ ਇਸ ਇੰਟਰਵਿਊ ਤੋਂ ਪਹਿਲਾਂ ਦੱਸਣਾ ਸੀ ਕਿ ਕਾਫੀ ਕੁਝ ਸਾਡੇ ਨਾਲ ਹੋਇਆ ਸੀ, ਤਾਂ ਅੱਜ ਉਹ ਵਿਅਕਤੀ ਜਿਸ ਨੇ ਇਹ ਪੂਰਾ ਸੰਤਾਪ ਆਪਣੇ ਤਨ ਤੇ ਹੰਢਾਇਆ ਸਾਡੇ ਨਾਲ ਨੇ ਰਣਜੀਤ ਸਿੰਘ। ਕੀ ਹਾਲ ਆ ਜੀ?
ਠੀਕ ਹੈ।
ਸਹੀ ਨਾਮ ਲਿਆ ਰਣਜੀਤ ਸਿੰਘ ਜੀ?
ਰਣਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਆ ਜੀ?
ਪਿੰਡ ਬੁਰਜਵਾਰ ਸਿੰਘ ਵਾਲਾ ਜੀ।
ਘਟਨਾ ਦੇ ਵਿੱਚ ਤੁਹਾਡੀ ਇਨਵੋਲਵਮੈਂਟ ਕੀ ਸੀਗੀ ਜੀ ਪੂਰੇ ਕੇਸ ਦੇ ਵਿੱਚ, ਔਰ ਤੁਹਾਨੂੰ ਗ੍ਰਿਫਤਾਰ ਕੀਤਾ ਗਿਆ ਸੀ ਇੰਟਰੋਗੇਸ਼ਨ ਦੇ ਲਈ, ਕਿਸ ਆਧਾਰ ਤੇ ਕੀਤਾ ਗਿਆ ਸੀ?
ਮੈਂ ਮੈਨੂੰ ਉਹਨਾਂ ਨੇ ਸੱਦਿਆ ਸੀਗਾ ਵੀ ਇਹ ਮਤਲਬ ਥੋੜ੍ਹੀ ਪੁੱਛ ਗਿੱਛ ਕਰਨੀ ਅਸੀਂ ਵੀ ਇੱਥੇ ਬਾਜੇਖਾਨੇ ਥਾਣੇ ਆਓ।
ਜੀ। ਹੂੰ
ਜਦੋਂ ਮੈਂ ਗਿਆ ਚਲਾ ਤੇ ਮੁੜ ਕੇ ਉਹਨਾਂ ਨੇ ਡੀ I ਜੀ ਸਾਹਿਬ ਨੇ ਪੁੱਛਣਾ ਤੁਹਾਨੂੰ, ਅਤੇ ਸੀ ਆਈ ਲੈ ਗਏ ਸੀ ਫਰੀਦ।
ਹੂੰ ਮੈਂ ਮੈਂ ਸ਼ੁਰੂਆਤ ਤੋਂ ਤੁਹਾਨੂੰ ਥੋੜ੍ਹਾ ਪੁੱਛਣਾ ਚਾਹੁੰਦਾ, ਜੇ ਘਟਨਾ ਵਾਪਰਦੀ ਹੈਗੀ ਆ, ਮੈਨੂੰ ਉਸੇ ਦਿਨ ਤੋਂ ਪੂਰੀ ਸੀਕੁਐਂਸ ਦੱਸੋ ਤੁਹਾਡਾ, ਤੁਸੀਂ ਕਿੱਥੇ ਸੀ ਉਸ ਵਕਤ, ਤੁਹਾਨੂੰ ਕਦੋਂ ਪਤਾ ਲੱਗਦਾ, ਕਦੋਂ ਪਹਿਲੀ ਵਾਰ ਤੁਸੀਂ ਇਹ ਚਰਚਾ ਸੁਣਦੇ ਕਿ ਤੁਹਾਡੇ ਪਿੰਡ ਇਹ ਕੁਝ ਹੋ ਗਿਆ, ਜਾਂ ਤੁਸੀਂ ਪਿੰਡ ਹਾਜ਼ਰ ਸੀ ਕਿ ਨਹੀਂ ਹਾਜ਼ਰ ਸੀ?
ਨਹੀਂ, ਪਿੰਡ ਹੈ ਨਹੀਂ ਸੀਗਾ ਜੀ, ਮੈਂ ਮੈਂ ਸੀਗਾ ਜੀ ਜੈਤੋ।
ਹੂੰ
ਜੈਤੋ ਤੋਂ ਅਸੀਂ ਜਦੋਂ ਪਿੰਡ ਆਏ ਹਾਂ, ਮੈਂ ਕਿਸੇ ਮੁੰਡੇ ਨਾਲ ਚਲਾ ਗਿਆ ਪੰਜ ਗਰਾਈ ਮੋਟਰਸਾਈਕਲ ਕਢਾ ਕੇ ਲਿਆਂਦਾ ਉਹਦਾ, ਉਹ 'ਚ ਮੇਰੀ ਗਵਾਹੀ ਉਸ ਦਿਨ ਦੀ।
ਹੂੰ ਹੂੰ
ਉਸ ਦਿਨ ਮੈਂ ਪਿੰਡ ਹੀ ਹੈ ਨਹੀਂ ਸੀਗਾ ਅਤੇ ਮੈਨੂੰ ਉਹਨਾਂ ਜਦੋਂ ਫੋਨ ਲਾ ਕੇ ਬੁਲਾਇਆ, ਮੈਂ ਦੂਜੇ ਦਿਨ ਚਲਾ ਗਿਆ।
ਹੂੰ ਜੀ।
ਮੈਨੂੰ ਮੁੜ ਕੇ ਇਹਨਾਂ ਨੇ ਕਹਿੰਦੇ ਫਰੀਦਕੋਟ ਤੇਰੀ ਡੀ I ਜੀ ਸਾਹਿਬ ਨੇ ਪੁੱਛ ਗਿੱਛ ਕਰਨੀ ਵੀ ਤੂੰ ਉੱਥੇ ਜਾਣਾ ਪੈਣਾ ਤੈਨੂੰ।
ਹੂੰ
ਮੈਂ ਕਿਹਾ ਵੀ ਚੱਲੋ। ਉੱਥੇ ਲੈ ਗਏ ਮੈਨੂੰ, ਮੁੜ ਕੇ ਦੋ ਨੌ ਦਿਨ ਮੈਨੂੰ ਉੱਥੇ ਇੰਟਰੋਗੇਟ ਕਰੀ ਗਏ।
ਕਿੰਨੇ ਕਿੰਨੇ ਲੋਕਾਂ ਨੂੰ ਤੁਹਾਨੂੰ ਇੰਟਰੋਗੇਟ ਕੀਤਾ ਗਿਆ, ਪਿੰਡ ਦੇ ਲੋਕਾਂ ਨੂੰ, ਕੋਈ ਗਿਣਤੀ ਹੈ ਤੁਹਾਡੇ ਕੋਲ?
ਗਿਣਤੀ ਤਾਂ ਜੀ ਬਹੁਤ, ਮਤਲਬ ਅੱਧਾ ਪਿੰਡ ਹੀ ਇੰਟਰੋਗੇਟ ਹੋ ਗਿਆ।
ਕੁੱਟਮਾਰ ਹੋਈ
ਕੁੱਟਮਾਰ ਹੋਈ।
ਤੁਹਾਡੇ ਨਾਲ ਹੋਈ?
ਹਾਂਜੀ, ਸਾਡੇ ਨਾਲ ਤਾਂ ਬਹੁਤ ਜ਼ਿਆਦਾ ਹੋਈ ਹੈ। ਸਾਡੇ ਤਾਂ ਚੱਡੇ ਪਾੜੇ ਗਏ ਹੈ, ਮੂੰਹ 'ਚ ਪਾਣੀ ਪਾਈ ਗਏ, ਜੱਗ ਭਰ ਭਰ ਨੱਕ 'ਚ ਪਈ ਗਿਆ, ਮੂੰਹ 'ਚ ਪਈ ਗਿਆ, ਬਰਫ਼ 'ਤੇ ਪਾਈ ਰੱਖਿਆ, ਘੋਟੇ ਲਾਤੇ ਸਾਡੇ, ਤਲੀਆਂ ਕੁੱਟੀਆਂ, ਸਾਡੇ ਨਾਲ ਬਹੁਤ ਹੋਈ ਹੈ ਜੀ ਇਹ ਜਿਹਾ ਕੁਛ।
ਹੂੰ ਹੂੰ ਕਿਸ ਤਰੀਕੇ ਦੀ ਇੰਟਰੋਗੇਸ਼ਨ ਹੁੰਦੀ ਸੀ, ਕਿਸ ਮਤਲਬ ਜਦੋਂ ਤੁਹਾਨੂੰ ਕਦ ਚੱਕਿਆ, ਤੁਹਾਨੂੰ ਕਦੋਂ ਗਿਆ, ਪਹਿਲਾਂ ਤਾਂ ਇਹ ਦੱਸੋ।
ਚੱਕਿਆ ਗਿਆ ਦੋ ਹਜ਼ਾਰ ਸੋਲਾਂ ਨੂੰ ਚੱਕਿਆ ਇਹਨਾਂ ਨੇ, ਦੋ ਹਜ਼ਾਰ ਸੋਲਾਂ 'ਚ।
ਜੀ।
ਉਹਦੇ ਵਿੱਚ ਇਹਨਾਂ ਨੇ ਜਦੋਂ ਚੱਕ ਲਿਆ, ਚੱਕਿਆ ਨਹੀਂ ਅਸੀਂ, ਮੈਂ ਆਪ ਗਏ ਥਾਣੇ। ਥਾਣੇ 'ਚ ਹਾਂ, ਫੋਨ ਕਰਕੇ ਬੁਲਾਇਆ ਸੀ।
ਤੁਹਾਨੂੰ ਫੋਨ ਕਰਕੇ ਬੁਲਾਇਆ ਗਿਆ ਸੀ? ਕਿਹਦਾ ਫੋਨ ਆਇਆ ਸੀ?
ਫੋਨ ਐਸ ਐਚ ਓ ਸਾਹਿਬ ਦਾ ਆਇਆ ਸੀ।
ਕੀ ਕਿਹਾ ਸੀ ਤੁਹਾਨੂੰ?
ਕਹਿੰਦੇ ਜੀ ਤੁਸੀਂ ਇੱਥੇ ਆਓ, ਤੁਹਾਡੀ ਪੁੱਛ ਗਿੱਛ ਕਰਨੀ ਅਸੀਂ।
ਹੂੰ
ਅਸੀਂ ਸੱਚੇ ਸੀਗੇ, ਚਲੇ ਗਏ।
ਹੂੰ
ਚਲੇ ਗਏ ਉੱਥੇ ਸਾਨੂੰ ਡੀ I ਜੀ ਸਾਹਿਬ ਕੋਲ ਲੈ ਗਏ। ਉਹਨਾਂ ਨੇ ਫਿਰ ਨੌ ਦਿਨ ਸਾਡੀ ਬਹੁਤ ਕੁੱਟ।
ਹੂੰ ਕਿਹੜੇ ਮਾਮਲੇ ਤੁਹਾਨੂੰ ਬੁਲਾਇਆ ਸੀ? ਗੁਰੂ ਗ੍ਰੰਥ ਸਾਹਿਬ ਸਰੂਪ ਦੇ ਚੋਰੀ ਹੋਣ ਮਾਮਲੇ 'ਚ ਜਾਂ ਫਿਰ ਬੇਅਦਬੀ ਮਾਮਲੇ ਦੇ ਵਿੱਚ ਜਦੋਂ ਪੱਤਰੇ ਖਿਲਾਰੇ ਗਏ
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ, ਚੋਰੀ ਹੋਣ ਦੇ ਮਾਮਲੇ 'ਚ ਬੁਲਾਇਆ ਸੀ।
ਪਹਿਲੀ ਜੂਨ ਵਾਲੇ ਮਾਮਲੇ 'ਚ ਤੁਹਾਡੇ ਤੇ ਸ਼ੱਕ ਜ਼ਾਹਰ ਕੀਤਾ ਸੀ ਉਹਨਾਂ ਨੇ?
ਹਾਂਜੀ ਹਾਂਜੀ। ਸ਼ੱਕ ਜ਼ਾਹਰ ਕੀਤਾ ਸੀ।
ਫਿਰ ਕੀ ਹੋਇਆ ਅੱਗੇ?
ਫਿਰ ਜੀ ਅਸੀਂ ਉਹਦੇ 'ਚ ਜਦੋਂ ਹੈ ਹੀ ਕੁਛ ਨਹੀਂ ਕੀਤਾ, ਅੱਜ ਤੇ ਅਸੀਂ ਤਾਂ ਪੰਨਾ ਵੀ ਨਹੀਂ ਗੁਰੂ ਗ੍ਰੰਥ ਸਾਹਿਬ ਦਾ ਫੜ ਕੇ ਵੇਖਿਆ ਵੀ ਕਿੰਨਾ ਕੁ ਮੋਟਾ ਜਾਂ ਕੀ ਆ ਇਹ।
ਜੀ।
ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਦਿਲੋਂ ਮੰਨਦੇ ਹਾਂ, ਵੀ ਇਹ ਨਹੀਂ ਵੀ ਬੱਚੇ ਮੇਰੇ ਅੰਮ੍ਰਿਤਧਾਰੀ ਹੈ ਦੋਨੇ, ਕੁੜੀ ਅਤੇ ਮੁੰਡਾ।
ਹੂੰ ਹੂੰ ਅੱਛਾ, ਤੁਸੀਂ ਨਹੀਂ ਮਤਲਬ ਕਿ ਕੇਸ ਸਜਾਏ ਜਾਂ ਬੱਚੇ ਸ਼ੁਰੂ ਤੋਂ ਹੀ ਅੰਮ੍ਰਿਤਧਾਰੀ ਸੀ?
ਨਹੀਂ ਜੀ ਨਹੀਂ, ਅੰਮ੍ਰਿਤਧਾਰੀ ਬੱਚੇ ਬਚਪਨ ਤੋਂ ਹੀ।
ਕੀ ਹੋਇਆ ਜਦੋਂ ਤੁਸੀਂ ਥਾਣੇ ਪਹੁੰਚਦੇ ਹੋ?
ਥਾਣੇ ਪਹੁੰਚਦੇ ਜਦੋਂ ਉਹਨਾਂ ਨੇ ਸੱਦਿਆ ਸੀ ਜਾ ਵੜੇ।
ਹੂੰ।
ਜਾ ਵੜੇ ਉਹਨਾਂ ਨੇ ਸਾਨੂੰ ਉੱਥੇ ਫਿਰ ਡੀ- ਅਹ ਉੱਥੇ ਲੈ ਗਏ, ਫਰੀਦਕੋਟ ਸੀ ਆਈ ਲੈ ਗਏ, ਫਿਰ ਫਿਰੋਜ਼ਪੁਰ ਲੈ ਗਏ, ਕਿਤੇ ਸਾਦਕ ਲੈ ਗਏ, ਕਿਤੇ ਐਂ ਲਈ ਫਿਰਦੇ ਰਹੇ, ਬਹੁਤ ਟੌਰਚਰ ਕੀਤਾ।
ਹੂੰ। ਪਹਿਲੀ ਕੁੱਟਮਾਰ ਤੁਹਾਡੀ ਕਿੱਥੇ ਹੁੰਦੀ ਹੈ? ਕਿਹੜੀ ਡੇਟ ਨੂੰ ਤੁਹਾਡੀ ਕੁੱਟਮਾਰ ਹੁੰਦੀ ਹੈ?
ਡੇਟ ਤਾਂ ਸਰ ਮੇਰੇ ਯਾਦ ਨਹੀਂ ਵੈਸੇ।
ਜੀ।
ਅਤੇ ਊਂ ਕੁੱਟਮਾਰ ਸਾਡੀ ਫਰੀਦਕੋਟ ਪਹਿਲੀ ਵਾਰ ਹੋਈ ਹੈ।
ਇਕੱਲੇ ਇਕੱਲੇ ਸੀ ਉਸ ਵੇਲੇ ਤੁਸੀਂ ਉੱਥੇ ਹਵਾਲਾਤ 'ਚ?
ਹਾਂਜੀ, ਇਕੱਲੇ ਸੀਗੇ, ਇਕੱਲੇ ਸੀਗੇ, ਇਕੱਲੇ।
ਕਿੰਨੇ ਲੋਕਾਂ ਵੱਲੋਂ ਕੁੱਟਮਾਰ ਕੀਤੀ ਗਈ?
ਉੱਥੇ ਅਣਗਿਣਤੀ ਹੁੰਦੇ ਸੀਗੇ ਜੀ ਪੁਲਿਸ ਵਾਲੇ।
ਹੂੰ। ਵਾਰੀ ਵਾਰੀ ਕੁੱਟਦੇ ਸੀ?
ਹਾਂ, ਜਦੋਂ ਕੋਈ ਅਫਸਰ ਬਦਲ ਕੇ ਆਉਂਦਾ ਸੀ, ਉਹ ਕਢਾ ਲੈਂਦੇ ਸੀ ਬਾਹਰ ਕੱਢੋ।
ਹੂੰ।
ਸਾਡੇ ਵਾਰ-ਵਾਰ ਚੱਡੇ ਪਾੜੀ ਗਏ, ਗਿਆਰਾਂ ਵਾਰੀ ਮੇਰੇ ਚੱਡੇ ਪਾੜਤੇ, ਘੋਟੇ ਘੋਟਾ ਲਾਤਾ ਸੀਗਾ।
ਹੂੰ।
ਬਿਜਲੀ ਤਾਂ ਉਹਨਾਂ ਨੇ ਲਾਈ ਨਹੀਂ ਨੌ ਦਿਨ ਮੇਰੇ ਫਿਰੋਜ਼ਪੁਰ ਤਾਂ ਦੋ ਦਿਨ ਉਹਨਾਂ ਨੇ ਖੜ੍ਹਾ ਹੀ ਰੱਖਿਆ ਸੀਗਾ ਮੈਨੂੰ, ਬਿਜਲੀ ਵੀ ਲਾਈ ਰੱਖੀ। ਜਦੋਂ ਮਾੜਾ ਜਿਹਾ ਟੋਲਾ ਆਉਂਦਾ ਸੀਗਾ ਨੀਂਦ ਦਾ, ਉਦੋਂ ਉਹ ਘੁਮਾ ਦਿੰਦੇ ਸੀਗੇ।
ਹੂੰ। ਹੂੰ। ਕਿੱਥੇ ਕਿੱਥੇ ਕਰੰਟ ਲਗਾ ਕੇ ਰੱਖਿਆ?
ਗੁਪਤ ਅੰਗਾਂ 'ਤੇ ਵੀ ਲਾ ਕੇ ਰੱਖਿਆ ਜੀ ਉਹਨਾਂ ਨੇ, ਅਤੇ ਕੰਨ ਨੂੰ ਅਤੇ ਬਾਥਰੂਮ ਵਾਲੀ ਜਗ੍ਹਾ 'ਤੇ ਲਾ ਦਿੰਦੇ ਸੀ।
ਹੂੰ। ਜੀ।
ਅਤੇ ਮੇਰੇ ਤਾਂ ਹਜੇ ਵੀ ਨਿਸ਼ਾਨ ਹੈਗੇ ਉਹ ਜਿਹੜੇ ਚੱਡੇ ਪਾੜਿਆਂ ਦੇ ਤਾਂ ਨੌ ਸਾਲ।
ਕਿਹੋ ਜਿਹਾ ਉਹ ਦਿਨ ਨੂੰ ਯਾਦ ਕਰਦੇ ਹੋ, ਫਿਰ ਦਿਲ ਤੇ ਕੀ ਬੀਤਦੀ ਆ?
ਦਿਲ 'ਤੇ ਤਾਂ ਬਹੁਤ ਮਾੜਾ ਹਾਲਾਤ ਬੀਤੇ ਆ ਜੀ ਉਦੋਂ ਦਿਨਾਂ ਦੇ, ਹਜੇ ਵੀ ਉਹ ਕਈ ਵਾਰੀ ਯਾਦ ਆ ਜਾਂਦੀ ਗੱਲ 'ਤੇ ਮਨ ਭਰ ਆਉਂਦਾ।
ਹੂੰ। ਜ਼ਖਮਾਂ ਦਾ ਦਰਦ ਅੱਜ ਵੀ ਹੁੰਦਾ?
ਹਾਂਜੀ ਹਾਂਜੀ।
ਕਹਿੰਦੇ ਸਿਆਲ ਦੇ ਵਿੱਚ ਜ਼ਖਮ ਪੁਲਿਸ ਦੇ ਜ਼ਿਆਦਾ ਦੁੱਖ ਦਿੰਦੇ ਨੇ, ਦਰਦ ਕਰਦੇ ਨੇ।
ਹਾਂਜੀ, ਦਰਦ ਕਰਦੇ ਆ, ਹੁਣ ਵੀ ਕਰਦੇ ਆ।
ਘਰਦਿਆਂ ਨੂੰ ਪਤਾ ਸੀ ਕਿ ਤੁਹਾਨੂੰ ਸੀ ਆਈ ਵੱਲੋਂ ਜਾਂ ਸਿੱਟ ਵੱਲੋਂ ਜਾਂ ਥਾਣੇ ਦੇ ਵਿੱਚ ਤੁਹਾਨੂੰ ਚੁੱਕ ਉਠਾ ਲਿਆ ਗਿਆ?
ਮੈਂ ਤਾਂ ਜੀ ਮੈਂ ਮੇਰੇ ਘਰਾਂ ਵਾਲੀ ਅਤੇ ਬੱਚੇ ਸੀ ਮੇਰੇ ਨਾਲ, ਅਸੀਂ ਮੈਂ ਤਾਂ ਆਪਦੇ ਸਹੁਰੀ ਜਾਈ ਜਾਂਦਾ ਸੀ ਗੱਡੀ 'ਤੇ।
ਹੂੰ।
ਇਹਨਾਂ ਨੇ ਜਦੋਂ ਫੋਨ ਲਾ ਕੇ ਬੁਲਾਇਆ ਤਾਂ ਮੈਂ ਵਾਪਸ ਮੁੜਿਆ।
ਹੂੰ।
ਵਾਪਸ ਮੁੜਿਆ, ਮੇਰੇ ਬੱਚੇ ਵੀ ਨਾਲ ਹੀ ਸੀਗੇ।
ਹੂੰ।
ਬੱਚਿਆਂ ਨੂੰ ਘਰੇ ਛੱਡ ਆਂਦਾ ਅਤੇ ਉਦੋਂ ਬਾਅਦ ਮੈਨੂੰ ਉਹ ਥਾਣੇ ਲੈ ਗਏ।
ਹੂੰ।
ਥਾਣੇ ਲਿਜਾ ਕੇ ਉਹਨਾਂ ਨੂੰ ਦੁਬਾਰਾ ਫਰੀਦਕੋਟ ਲੈ ਗਏ।
ਹੂੰ।
ਨੌ ਦਿਨ ਨਹੀਂ ਛੱਡਿਆ ਉਹਨਾਂ ਨੇ, ਨੌ ਦਿਨ ਬਹੁਤ ਕੁੱਟਮਾਰ ਕੀਤੀ।
ਕੁੱਟਮਾਰ ਦੀ ਸ਼ੁਰੂਆਤ ਸਵੇਰ ਦਿਨ ਚੜ੍ਹਦੀ ਹੋ ਜਾਂਦੀ ਸੀ?
ਨਹੀਂ ਜੀ, ਸ਼ਾਮ ਨੂੰ ਜ਼ਿਆਦਾ ਤਰ੍ਹਾਂ ਕੁੱਟਦੇ ਸੀਗੇ।
ਨੌ ਦਿਨ ਪੂਰੇ ਸ਼ਾਮ ਨੂੰ ਕੁੱਟਿਆ ਗਿਆ।
ਹਾਂਜੀ ਹਾਂਜੀ। ਜਦੋਂ ਕੋਈ ਅਫਸਰ ਦਿਨੇ ਆ ਜਾਂਦਾ, ਦਿਨੇ ਵੀ ਕੱਢ ਲੈਂਦੇ ਸੀਗੇ।
ਪੁੱਛਿਆ ਕੀ ਜਾਂਦਾ ਸੀ ਤੁਹਾਡੇ ਤੋਂ?
ਸਾਡੇ ਕੋਲ ਇਹੀ ਪੁੱਛਿਆ ਜਾਂਦਾ ਸੀ ਵੀ ਗ੍ਰੰਥ ਸਾਹਿਬ ਤੁਸੀਂ ਦੱਸੋ ਕਿੱਥੇ ਰੱਖਿਆ।
ਤੁਸੀਂ ਕੀ ਕਹਿੰਦੇ ਸੀ? ਕੀ ਕਿਹਾ?
ਅਸੀਂ ਕਿਹਾ ਜੀ ਅਸੀਂ ਚੱਕੀ ਕਰੇ ਹੀ ਨਹੀਂ ਅੱਜ, ਨਾ ਹੀ ਇਹੋ ਜਿਹਾ ਮਹਾਰਾਜ ਨੇ ਕਿਤੇ ਸੋਚਿਆ ਨਾ ਕਰਿਆ ਨਾ ਕਰ ਕਰ ਗਏ।
ਪੁਲਿਸ ਅਫਸਰ ਦੇ ਸਾਹਮਣੇ ਕੁੱਟਮਾਰ ਹੁੰਦੀ ਹੋਵੇ, ਲਗਾਤਾਰ ਟੌਰਚਰ ਹੁੰਦਾ ਹੋਵੇ, ਕਿਸੇ ਨੇ ਤਰਸ ਨਹੀਂ ਕੀਤਾ ਕਿ ਯਾਰ ਤਿੰਨ ਚਾਰ ਦਿਨ ਤੋਂ ਬੰਦੇ ਨੂੰ ਕੁੱਟੀ ਜਾਂਦੇ, ਨੌ ਦਿਨ ਲਗਾਤਾਰ ਅਸੀਂ ਕੁੱਟਿਆ?
ਇੱਕ ਨਾ ਜੀ ਫਿਰੋਜ਼ਪੁਰ ਮੁੰਡਾ ਸੀਗਾ, ਪਤਲਾ ਜਿਹਾ ਪਤਲਾ ਜਿਹਾ ਸੀਗਾ, ਹੌਲਦਾਰ ਸੀਗਾ।
ਹਾਂ।
ਉਹਨੇ ਵਿਚਾਰੇ ਨੇ ਵੈਸੇ ਮੈਨੂੰ ਤਰਸ ਕੀਤਾ, ਉਹਨੇ ਮੇਰੇ ਲੱਤਾਂ ਲੁੱਤਾਂ ਵਿਚਾਰੇ ਨੇ ਘੁੱਟੀਆਂ ਵੀ ਅੱਜ ਦੀ ਰਾਤ ਹੀ ਆ, ਵੀ ਤੂੰ ਅੱਜ ਦੀ ਰਾਤ ਔਖਾ ਸੌਖਾ ਝੱਲ ਲਾ।
ਹੂੰ।
ਤੜਕੇ।
ਨੌਵੇਂ ਦਿਨ ਕਿਹਾ?
ਹਾਂ, ਨੌਵੇਂ ਦਿਨ ਕਿਹਾ ਸੀ।
ਹਾਂ।
ਉਹ ਮੈਂ ਬੰਦੇ ਦਾ ਨਾਂ ਨਹੀਂ ਜਾਣਦਾ ਜੀ, ਤੇ ਫਿਰੋਜ਼ਪੁਰ ਸੀਗੀ ਉਹਦੀ ਡਿਊਟੀ।
ਹੂੰ ਹੂੰ
ਵਿੱਚ ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਵਿੱਚ ਬੰਦੇ ਚੰਗੇ ਵੀ ਹੁੰਦੇ ਮੁਲਾਜ਼ਮ।
ਹੂੰ ਰੋਟੀ ਪਾਣੀ ਪ੍ਰੋਪਰ ਮਿਲਦਾ ਰਿਹਾ?
ਰੋਟੀ ਪਾਣੀ ਤਾਂ ਉੱਥੇ ਲੰਘਦਾ ਨਹੀਂ ਜੀ, ਧੱਕੇ ਨਾਲ ਖਵਾਉਂਦੇ ਆ।
ਸਵੇਰੇ ਰੋਟੀ ਕਿ ਕਿਸ ਟਾਈਮ ਮਿਲਦੀ ਸੀ?
ਸਵੇਰੇ ਨੌ ਦਸ ਨੌ ਦਸ ਵਜੇ ਰੋਟੀ ਬਣ ਜਾਂਦੀ ਸੀਗੀ, ਇੱਕ ਅੱਧਾ ਫੁਲਕਾ ਮਸਾਂ ਲੰਘਦਾ ਸੀਗਾ।
ਹੂੰ
ਉੱਥੇ ਡਰਦਾ ਹੈ ਰਹਿੰਦਾ ਸੀਗਾ ਵੀ ਪਤਾ ਨਹੀਂ ਕਿਹੜੇ ਵੇਲੇ ਫੇਰ ਕੱਢ ਲੈਣਾ।
ਜਦੋਂ ਤੁਹਾਨੂੰ ਲੈ ਕੇ ਜਾਂਦੇ ਸੀ, ਬੈਰਕ ਚੋਂ ਲੈ ਕੇ ਜਾਂਦੇ ਸੀ, ਹਵਾਲਾਤ 'ਚ ਰੱਖਿਆ ਹੋਊਗਾ?
ਹਾਂਜੀ, ਹਵਾ ਲੜ।
ਜਦੋਂ ਲੈ ਕੇ ਜਾਂਦੇ ਸੀ, ਇੰਟਰੋਗੇਸ਼ਨ ਕਿੱਥੇ ਹੁੰਦੀ ਸੀ?
ਇੰਟਰੋਗੇਟ ਇਹਨਾਂ ਦੇ ਨਾ ਪਿਛਲੇ ਪਾਸੇ ਸੀ ਆਈ ਦੇ ਕੰਧ ਇੰਨੀ ਕੁ ਗਲੀ ਜਿਹੀ ਬਣੀ ਹੋਈ ਹੈ, ਉੱਥੇ ਲੈ ਜਾ ਕੇ ਇੰਟਰੋਗੇਸ਼ਨ ਕਰਦੇ ਸੀ।
ਹੂੰ
ਉੱਥੇ ਇੱਕ ਨਾ ਮੇਜ਼ ਬਣਿਆ ਐਡਾ ਕੁ ਚੌੜਾ, ਢੂਈ ਢੂਈ ਪੂਰੀ ਆਉਂਦੀ ਆ ਉੱਤੇ।
ਹੂੰ
ਲੱਤਾਂ ਬੰਨ੍ਹ ਲੈਂਦੇ ਤੇ ਬੋਦੀਆਂ ਪਿੱਛੋਂ ਐ ਬਾਹਾਂ ਬੰਨ੍ਹ ਕੇ ਪਿੱਛੇ ਦੀ ਬੋਦੀਆਂ ਫੜ ਲੈਂਦੇ ਆ।
ਹੂੰ
ਉੱਤੇ ਰੁਮਾਲ ਰੱਖ ਕੇ ਤੇ ਪਾਣੀ ਪਾਈ ਜਾਂਦੇ ਜੱਗ ਨਾਲ।
ਹੂੰ
ਬੰਦੇ ਨੂੰ ਨਾ ਸਾਹ ਆਉਂਦਾ ਤੇ ਨਾ ਮਰਦਾ ਜਾਂ ਨਾ ਜਿਉਂਦਾ ਹੁੰਦਾ।
ਹੂੰ ਫਿਰ ਚੀਕਾਂ ਮਾਰਦੇ ਹੋ?
ਬਹੁਤ। ਤੇ ਤਲੀਆਂ ਤੁਲੀਆਂ ਬਹੁਤ ਕੁੱਟੀਆਂ ਉਹਨਾਂ ਨੇ, ਤਲੀਆਂ ਕੁੱਟੀਆਂ, ਘੋਟੇ ਲਾਈ ਗਏ।
ਪਰਿਵਾਰ ਨੂੰ ਕਦੋਂ ਪਤਾ ਲੱਗਿਆ ਕਿ ਰਣਜੀਤ ਸਿੰਘ ਨੂੰ ਤਾਂ ਚੱਕ ਲਏ ਪੁਲਿਸ ਦੇ ਕੋਲ?
ਪਰਿਵਾਰ ਤਾਂ ਮੇਰੇ ਨਾਲ ਹੀ ਸੀਗੇ ਜਿੱਦਾਂ ਮੈਂ ਆਪ ਗਿਆ, ਨਾਲ ਸੀ ਬੱਚੇ ਮੇਰੇ। ਪਰਿਵਾਰ ਨੂੰ ਤਾਂ ਉੱਦਾਂ ਹੀ ਪਤਾ ਲੱਗ ਗਿਆ ਸੀ, ਪਰ ਉਹ ਦਿਖਾ ਦਿਖਾਏ ਨਹੀਂ ਗਿਆ ਜੀ ਉਹਨਾਂ ਨੂੰ ਪਰਿਵਾਰ ਨੂੰ, ਬਾਅਦ ਨੌ ਦਿਨਾਂ ਤੋਂ ਬਾਅਦ ਦਿਖਾਇਆ ਗਿਆ।
ਕਿਸੇ ਨੇ ਨੌ ਦਿਨ ਪਰਿਵਾਰ ਨੂੰ
ਜਮਾਂ ਹੀ ਨਹੀਂ ਦਿਖਾਇਆ ਜੀ ਨੌ ਦਿਨ।
ਉੱਥੇ ਕਿਸੇ ਨਾਲ ਕੋਈ ਹੋਰ ਹਵਾਲਾਤ 'ਚ ਹੁੰਦਾ, ਕਿਸੇ ਨਾਲ ਗੱਲਬਾਤ ਕਰ ਕੀਤੀ ਤੁਸੀਂ ਕਿਸੇ ਨਾਲ? ਕੋਈ ਕੋਈ ਕਈ ਵਾਰੀ ਹੋਰ ਵੀ ਮੁਜਰਮ ਨੂੰ ਲਿਆ ਹੁੰਦੀ ਹੈ ਪੁਲਿਸ।
ਨਹੀਂ, ਉਹ ਉਹ ਨਾ ਫਿਰੋਜ਼ਪੁਰ ਫਿਰੋਜ਼ਪੁਰ ਸੀਗਾ ਬੰਦਾ, ਉਹਦੇ ਕੋਲੇ ਮੋਬਾਇਲ ਸੀ।
ਹੂੰ
ਉਹਦੇ ਮੈਂ ਘਰੇ ਜਾ ਫੋਨ ਲਾਇਆ, ਮੈਂ ਕਿਹਾ ਮੈਨੂੰ ਇੱਥੋਂ ਮਤਲਬ ਬਚਾ ਲਓ, ਤੇ ਨਹੀਂ ਪਤਾ ਨਹੀਂ ਕੀ ਹੋਣਾ ਇੱਥੇ ਕੀ ਨਹੀਂ।
ਹੂੰ ਉਹ ਉਹ ਬੰਦੇ ਕੋਲੋਂ ਉਹ ਬੰਦੇ ਕੋਲੇ ਫੋਨ ਸੀ?
ਹਾਂ, ਅੰਦਰ ਸੀਗਾ ਵੀ ਉਹ ਵੀ ਹਵਾਲਾਤ 'ਚ।
ਉਹ ਉਹਦੇ ਕੋਲੇ ਫੋਨ ਸੀ ਕੋਈ?
ਫੋਨ ਸੀਗਾ ਉਹਦੇ ਕੋਲ।
ਤੁਸੀਂ ਤੁਹਾਨੂੰ ਨੰਬਰ ਯਾਦ ਸੀ ਘਰ ਦਾ?
ਹਾਂ, ਘਰ ਦਾ ਨੰਬਰ ਯਾਦ ਸੀ।
ਫਿਰ ਤੁਸੀਂ ਦੱਸਿਆ ਕਿ ਮੈਂ ਤਾਂ ਫਿਰੋਜ਼ਪੁਰ ਆ।
ਹਾਂ,
ਕੀ ਬੋਲੇ ਘਰ ਦੇ ਫਿਰ?
ਘਰ ਦੇ ਕਹਿੰਦੇ ਵੀ ਅਸੀਂ ਤੁਹਾਡਾ ਉੱਦੇ ਦੇ ਭੱਜੇ ਫਿਰਦੇ ਹਾਂ ਵੀ ਨਹੀਂ ਕੋਈ ਬ- ਗੱਲਬਾਤ ਬਣੀ ਹਜੇ ਤਾਈਂ।
ਕਿਸੇ ਘਰਦਿਆਂ ਨੇ ਕਿਸੇ ਮਤਲਬ ਪੰਥਕ ਦਰਦੀ ਕੋਲੇ, ਆਗੂ ਕੋਲੇ ਜਾਂ ਕਿਸੇ ਲੀਡਰ ਕੋਲੇ ਅਪਰੋਚ ਕੀਤੀ ਹੋਵੇ?
ਰੋਜ਼ ਮੰਤਾਰ ਬਰਾੜ ਕੋਲੇ ਘਰ ਦੇ ਗਏ, ਇਹ ਪ੍ਰਕਾਸ਼ ਭੱਟੀ ਦਾ ਸਾਡੇ ਹਲਕਾ ਇੰਚਾਰਜ ਲੱਗਿਆ, ਉਹਦੇ ਕੋਲੇ ਗਏ।
ਹੂੰ ਹੂੰ
ਕਹਿ ਦਿੰਦੇ ਸੀਗੇ ਹਾਈ ਕਮਾਂਡ ਦਾ ਫੈਸਲਾ ਹੈ ਜੀ, ਉਹ ਸੁਖਬੀਰ ਕਰੂਗਾ ਜੋ ਕਰੂਗਾ।
ਸੁਖਬੀਰ ਤੱਕ ਅਪਰੋਚ ਕੀਤੀ? ਸੁਖਬੀਰ ਦਾ ਕਿਉਂ ਨਾਮ ਲੈਂਦੇ ਸੀ?
ਸੁਖਬੀਰ ਦਾ ਉਦੋਂ ਅਕਾਲੀ ਦਲ ਦੀ ਸਰਕਾਰ ਸੀਗੀ।
ਤੁਸੀਂ ਫਿਰ ਇਹਨਾਂ ਨੂੰ ਕਦੇ ਆਖਿਆ ਕਿ ਸੁਖਬੀਰ ਤੱਕ ਅਪਰੋਚ ਕਰੋ?
ਫਿਰ ਘਰਦਿਆਂ ਨੇ ਕਰੀ ਹੈ ਜੀ ਫਿਰੋਜ਼ਪੁਰ।
ਕੀ ਕਹਿੰਦੇ ਫਿਰ ਉਹ?
ਫਿਰ ਉਹਨਾਂ ਨੇ ਜਿਹੜਾ ਸੂਬਾ ਸਿੰਘ ਬਾਦਲ ਆ, ਉਹਨਾਂ ਨੇ ਜਾ ਕੇ ਉਹਨਾਂ ਦੀ ਬਾਂਹ ਫੜੀ ਵੀ ਸਾਡੇ ਬੰਦਿਆਂ ਚੋਂ ਨਿਕਲੂਗਾ ਗ੍ਰੰਥ ਸਾਹਿਬ।
ਹੂੰ ਹੂੰ
ਫਿਰ ਜਾ ਕੇ ਉਹਨਾਂ ਨੇ ਕਹਿ ਕੇ ਛਡਵਾਇਆ।
ਸੂਬੇ ਬਾਦਲ ਨੇ।
ਹਾਂਜੀ।
ਤਸ਼ੱਦਦ ਉਹਨੇ ਦਿਨ ਹੁੰਦੀ ਰਹੀ,
ਹੁੰਦੇ ਰਹੇ ਉਹਨਾਂ ਦੇ।
ਮਲਾਲ ਹੈ ਜ਼ਿੰਦਗੀ ਦੇ ਇਹਨਾਂ ਦਿਨਾਂ ਦਾ?
ਕਿਵੇਂ?
ਮਲਾਲ ਹੈ ਇਹਨਾਂ ਇਹਨਾਂ ਜਿਹੜੇ ਨੌ ਦਿਨ ਬੀਤੇ?
ਬਹੁਤ ਮ- ਔਖਾ ਦਿਨ ਕੱਢੇ ਜੀ ਬੜੇ।
ਨੀਂਦ ਆ ਜਾਂਦੀ ਹੁਣ?
ਨਹੀਂ, ਨੀਂਦ ਨਹੀਂ ਆਉਂਦੀ, ਔਖੀ ਬਹੁਤ ਆਉਂਦੀ। ਪੈਗ ਪੁਗ ਲਾ ਲਈਦਾ ਤਾਂ ਨੀਂਦ ਆ ਜਾਂਦੀ, ਨਹੀਂ ਮੰਦੇ ਹਾਲ ਆ ਸਰੀਰ ਦੇ। ਬਹੁਤ ਸਰੀਰ ਦੁਖਦਾ ਰਹਿੰਦਾ ਹਰ ਵਕਤ। ਮੇਰਾ ਪਚਾਨਵੇਂ ਕਿੱਲੋ weight ਸੀਗਾ, ਹੁਣ ਸੱਤਰ ਪੈਂਹਠ ਸੱਤਰ ਕਿੱਲੋ ਹੀ ਰਹਿ ਗਿਆ।
ਜਦੋਂ ਆਖਰੀ ਦਿਨ ਛੱਡਿਆ ਜਾਂਦਾ ਬੰਦੇ ਨੂੰ, ਕੋਈ ਪ੍ਰੋਪਰ ਟਰੀਟਮੈਂਟ ਕਰਦੀ ਹੈ ਪੁਲਿਸ, ਕੀ ਹੁੰਦਾ ਜਦੋਂ ਪਤਾ ਲੱਗਦਾ ਵੀ ਕੱਲ੍ਹ ਤੁਹਾਡੀ ਰਿਹਾਈ ਹੈਗੀ ਆ ਜਾਂ ਤੁਹਾਨੂੰ ਛੱਡ ਦਿੱਤਾ ਜਾਵੇਗਾ, ਇੰਟਰੋਗੇਸ਼ਨ ਪੂਰੀ ਹੋ ਚੁੱਕੀ ਆ?
ਉਹਦੇ ਨਾ ਇਹ ਨਿੰਮ ਅਤੇ ਫਟਕੜੀ ਪਾਣੀ ਜਵਾਲਦੇ ਆ, ਉਹ ਉਹ ਚੀਜ਼ ਨਾਲ ਉਹ ਨਵਾਉਂਦੇ ਆ ਵੀ ਸੋਜ ਲਹਿ ਜੇ ਉਹਦੇ, ਮਤਲਬ ਟੂਬ ਜਿਹੀ ਮਲਦੇ ਮੁਲਦੇ ਆ ਵੀ ਮਤਲਬ।
ਹੂੰ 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 ਗਰਮ ਪਾਣੀ ਹੁੰਦਾ?
ਹਾਂ, ਗਰਮ ਪਾਣੀ ਨਾਲ।
ਤੁਹਾ ਤੁਹਾਨੂੰ ਵੀ ਕੀਤਾ?
ਹਾਂਜੀ ਹਾਂਜੀ ਕੀਤਾ। ਨੌ ਦਿਨ ਨੌ ਦਿਨ ਉਹ ਬਹਿ ਕੇ ਕੋਲੇ ਟੌਰਚਰ ਕਰਾਉਂਦੇ ਰਹੇ। ਜੇ ਫਿਰੋਜ਼ਪੁਰ ਲੈ ਗਏ ਤਾਂ ਫਿਰੋਜ਼ਪੁਰ ਵੀ ਉੱਥੇ ਨਾਲ ਗਏ ਆ ਮਗਰ, ਉੱਥੇ ਵੀ ਉੱਥੇ ਉਹਨਾਂ ਨੇ ਕੋਲੇ ਬਹਿ ਕੇ।
ਹੂੰ ਲਿਖਦੇ ਰਹਿੰਦੇ ਸੀ ਨਾਲ ਨਾਲ ਸਭ ਕੁਛ ਵੀ ਕੀ ਬੋਲ ਰਿਹਾ?
ਹਾਂ, ਲਿਖ ਲਿਖਦੇ ਰਹਿੰਦੇ। ਹਾਂਜੀ।
ਭਰੋਸਾ ਸੀ ਤੁਹਾਨੂੰ ਸਿਸਟਮ ਤੇ ਕਿ ਯਾਰ ਇਨਸਾਫ ਹੋਵੇਗਾ?
ਨਹੀਂ, ਭਰੋਸਾ ਤਾਂ ਕਾਹਦਾ ਸੀਗਾ ਜਦੋਂ ਇੰਨੇ ਦਿਨ ਕੁੱਟਮਾਰ ਕੀਤੀ। ਭਰੋਸਾ ਹੁੰਦਾ ਤਾਂ ਉੱਦਾਂ ਹੀ ਪੁੱਛ ਗਿੱਛ ਕਰਕੇ ਛੱਡ ਦਿੰਦੇ ਭਾਈ ਇਹ 'ਚ ਕੁਛ ਹੈ ਨਹੀਂ ਗਾ। ਇੱਕ ਘੰਟਾ ਕੁੱਟ ਪੈ ਜੇ ਬੰਦੇ ਦੇ, ਘੰਟੇ 'ਚ ਹੀ ਬੰਦਾ ਦੱਸ ਦਿੰਦਾ ਵੀ ਮੈਂ ਕੀ ਕੀਤਾ ਕੀ ਨਹੀਂ। ਨੌ ਦਿਨ ਕੁੱਟ ਝੱਲਣੀ ਤਾਂ ਬਹੁਤ।
ਤੁਹਾਡੇ ਤੋਂ ਬਿਨਾਂ ਹੋਰ ਪਿੰਡ ਦੇ ਕਿੰਨੇ ਲੋਕ ਨੇ ਜਿਨ੍ਹਾਂ ਨੇ ਇਸ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ ਉਸ ਪੂਰੇ ਐਪੀਸੋਡ ਦੇ ਵਿੱਚ?
ਸਭ ਸਭ ਤੋਂ ਵੱਧ ਮੇਰੇ 'ਤੇ ਕੁੱਟ ਪਈ ਸਾਰੇ ਪਿੰਡ ਤੋਂ। ਮੇਰੇ ਤੇ ਪਿੰਡ ਦੇ ਵਿੱਚ ਦੋ ਚਾਰ ਬੰਦੇ ਲੱਗਦੇ ਸੀ, ਉਹਨਾਂ ਦੇ ਮਤਲਬ ਅੱਖ 'ਚ ਰੜਕਦਾ ਸੀਗਾ।
ਅੱਛਾ, ਸ਼ਿਕਾਇਤ ਹੋ ਗਈ ਤੁਹਾਡੀ।
ਹਾਂਜੀ।
ਹੁਣ ਬੱਚਿਆਂ ਦੇ ਵਿੱਚ ਬੈਠਦੇ ਹੋ, ਬੱਚਿਆਂ ਨੂੰ ਦੱਸਦੇ ਹੋ ਕਿ ਇੰਨੀ ਇੰਟਰੋਗੇਸ਼ਨ ਮੈਂ ਝੱਲੀ ਆ?
ਹਾਂਜੀ, ਦੱਸਦੇ।
ਕਿਹੋ ਜਿਹੇ ਦਿਨ ਨੇ ਉਹ ਦਿਨ ਤੇ ਅੱਜ ਦੇ ਦਿਨ ਸਰੀਰਕ ਪੱਖ ਤੋਂ?
ਬਹੁਤ ਮਾੜੇ ਦਿਨ ਆਏ।
ਕੰਮ ਕੀ ਕਰਦੇ ਹੋ? ਗੁਜ਼ਾਰਾ ਹੁੰਦਾ?
ਗੁਜ਼ਾਰਾ ਬਸ ਠੀਕ ਹੈ, ਟਾਈਮ ਪਾਸ ਕਰੀ ਜਾਂਦੇ।
ਕੰਮ ਕਰਦੇ ਕੀ ਹੋ?
ਮੈਂ ਸਿਲਾਈ ਦਾ ਕੰਮ ਕਰਦਾ।
ਦਿਹਾੜੀ ਬਣ ਜਾਂਦੀ ਹੈ। ਕੰਮ ਕਰਨ ਜੋਗੇ ਹੈਗੇ ਹੋ ਕਿ ਨਹੀਂ ਹੈਗੇ ਹੁਣ? ਮਤਲਬ ਹੁੰਦਾ ਨਾ ਜਦੋਂ ਇਹੋ ਜਿਹੀ ਇੰਟਰ
ਨਹੀਂ, ਬਸ ਔਖੇ ਸੌਖੇ ਬਸ ਕਰੀਦਾ।
ਮਾਤਾ ਪਿਤਾ, ਜਦੋਂ ਮਾਤਾ ਪਿਤਾ ਸਾਹਮਣੇ ਇੰਟਰੋਗੇਸ਼ਨ ਤੋਂ ਬਾਅਦ ਪਹਿਲੀ ਵਾਰ ਸਾਹਮਣੇ ਜਾਂਦੇ ਹੋ, ਉਹਨਾਂ ਦਾ ਰਿਐਕਸ਼ਨ ਕੀ ਸੀ, ਰਿਐਕਟ ਕੀ ਸੀ ਤੁਹਾਨੂੰ ਲੈ ਕੇ?
ਮਾਤਾ ਪਿਤਾ ਨੇ ਤਾਂ ਜੀ ਦੇਖਿਆ ਹੀ ਨਹੀਂ ਗਿਆ ਨਾ ਤਾਂ ਚੱਲ ਵੈਸੇ ਉਹ ਤਾਂ ਜਾਣ ਤੋਂ।
ਜਦੋਂ ਮਾਤਾ ਦੇ ਸਾਹਮਣੇ ਗਏ ਪਹਿਲੀ ਵਾਰ ਕੁੱਟ ਸਹਿਣ ਤੋਂ ਬਾਅਦ,
ਮੈਨੂੰ ਅਟੈਕ ਹੋ ਗਿਆ ਸੀਗਾ ਜੀ।
ਦੇਖਣ ਸਾਰ
ਥੋੜ੍ਹੇ ਦਿਨ ਬਾਅਦ ਹੋ ਗਿਆ ਸੀ।
ਝੱਲਿਆ ਨਹੀਂ ਗਿਆ ਆਪਦੇ ਪੁੱਤ ਦਾ ਦਰਦ।
ਹਾਂਜੀ।
ਡੈਥ ਕਦੋਂ ਹੋਈ ਉਹਨਾਂ ਦੀ?
ਉਹਨਾਂ ਦੀ ਦੋ ਹਜ਼ਾਰ ਸੋਲਾਂ 'ਚ ਹੋਈ ਹੈ ਜੀ।
ਜਦੋਂ ਤੁਹਾਡੀ ਇੰਟਰੋਗੇਸ਼ਨ
ਹਾਂ, ਥੋੜ੍ਹੇ ਦਿਨਾਂ ਬਾਅਦ ਹੀ ਹੋ ਗਈ ਸੀ।
ਤੁਹਾਡਾ ਗਮ ਲੈ ਗਿਆ ਉਹਨਾਂ ਨੂੰ। ਤੇ ਫਾਦਰ ਸਾਹਿਬ
ਫਾਦਰ ਸਾਹਿਬ ਦੋ ਹਜ਼ਾਰ ਸਤਾਰਾਂ 'ਚ ਚਲੇ ਗਏ ਸੀ।
ਗੱਲਬਾਤ ਕਰਦੇ ਸੀ ਤੁਹਾਡੇ ਨਾਲ?
ਹਾਂਜੀ, ਕਰਦੇ।
ਇਹ ਪੂਰੇ ਐਪੀਸੋਡ ਨੂੰ ਲੈ ਕੇ ਚਰਚਾ ਹੁੰਦੀ ਸੀ ਘਰ ਦੇ ਵਿੱਚ?
ਪੂਰੀ ਹੁੰਦੀ ਸੀ।
ਬੱਚਿਆਂ ਦੀ ਹੁੰਦੀ ਹੈ ਬੱਚਿਆਂ ਨਾਲ ਚਰਚਾ?
ਹਾਂਜੀ ਹਾਂਜੀ, ਬੱਚਿਆਂ ਨਾਲ ਵੀ ਹੁੰਦੀ, ਵਾਈਫ ਨਾਲ ਵੀ ਹੁੰਦੀ।
ਵਾਈਫ ਨਾਲ? ਤੁਹਾਡੇ ਹਮ ਸਫਰ ਸੀ ਜਦੋਂ ਉਹਨਾਂ ਨੇ ਤੁਹਾਨੂੰ ਉਸ ਲਾਜ਼ਮੀ ਤੌਰ 'ਤੇ ਤੁਹਾਡਾ ਉਹਨਾਂ ਨੇ ਜਦੋਂ ਆਏ ਹੋਣਗੇ ਤੁਹਾਡੀ ਮਤਲਬ ਕਿ ਹੁੰਦਾ ਕਿ ਬਹੁਤ ਕੁੱਟ ਝੱਲੀ ਹੈਗੀ ਆ, ਇਹਨਾਂ ਦੀ ਕੋਈ ਮਾਲਿਸ਼ ਦੀ ਜ਼ਰੂਰਤ ਹੈਗੀ ਇਹਨਾਂ ਨੂੰ ਸਾਥ ਦੀ, ਜਦੋਂ ਤੁਹਾਡਾ ਉਹ ਹਾਲਤ ਦੇ ਵਿੱਚ ਤੁਹਾਡਾ ਸਰੀਰ ਵੇਖਿਆ,
ਬਹੁਤ ਸਾਥ ਪੂਰਾ ਦਿੱਤਾ ਹੀ ਘਰਦਿਆਂ ਨੇ ਫਿਰ।
ਝੱਲ ਪਾਏ ਤੁਹਾਡਾ ਉਹ ਸਰੀਰ ਦੇਖ ਕੇ ਵੀ?
ਨਹੀਂ ਝੱਲ ਪਏ ਜੀ। ਮੇਰੇ ਹਜੇ ਤੁਹਾਨੂੰ ਦੱਸੀ ਜਾਂਦਾ ਨੌ ਸਾਲ ਹੋ ਗਏ ਚੱਡੇ ਪਾੜਿਆਂ ਨੂੰ, ਉਵੇਂ ਦਾਗ ਪਏ ਹਜੇ ਵੀ, ਗਏ ਨਹੀਂ ਉਹ ਦਾਗ।
ਜਿਹੜਾ ਕਹਿੰਦੇ ਆ ਕਿ ਬਰਫ਼ 'ਤੇ ਲਟਾ ਦਿੰਦੇ ਆ, ਮਤਲਬ ਕਿ ਕਿਸ ਤਰ੍ਹਾਂ, ਥੋੜ੍ਹਾ ਜਿਹਾ ਅਸੀਂ ਪੰਜ ਚਾਰ ਸ਼ਬਦਾਂ 'ਚ ਤੁਹਾਡੇ ਤੋਂ ਜ਼ਰੂਰ ਸਮਝਣਾ ਚਾਹੁੰਦਾ, ਇੰਟਰੋਗੇਸ਼ਨ ਕਿਹੋ ਜਿਹੀ ਹੁੰਦੀ ਸੀ ਤੁਹਾਡੇ ਨਾਲ, ਕਿਹੋ ਜਿਹਾ ਤੁਸੀਂ ਦਰਦ ਦੱਸਿਆ, ਥੋ ਥੋੜ੍ਹਾ ਜਿਹਾ ਸਾਨੂੰ ਬਰੀਫਲੀ ਕਾਈਂਡਲੀ ਇਹ ਜ਼ਰੂਰ ਦੱਸੋ।
ਤੇ ਇੰਟੈਰੋਗੇਸ਼ਨ ਆਹ ਹੀ ਹੈ ਜੀ ਬਸ, ਉਹਨਾਂ ਨੇ ਵੀ ਕਰੰਟ ਲਾਉਂਦੇ ਆ, ਚੱਡੇ ਪਾੜਦੇ ਆ, ਮੂੰਹ 'ਚ ਪਾਣੀ ਅਤੇ ਨੱਕ 'ਚ ਪਾਣੀ ਪਾਈ ਜਾਂਦੇ, ਮਤਲਬ ਜੱਗ ਨਾਲ ਭਰ ਭਰ ਕੇ।
ਹੂੰ ਹੂੰ
ਅਤੇ ਦਿਨ ਦੋ ਦਿਨ ਤਾਂ ਨਾ ਦੋ ਰਾਤਾਂ ਨੂੰ ਦੋ ਦਿਨ ਸੌਣ ਹੀ ਨਹੀਂ ਦਿੱਤਾ ਇਹਨਾਂ ਨੇ ਮੈਨੂੰ ਫਿਰੋਜ਼ਪੁਰ ਤੋਂ ਲੈ ਕੇ।
ਤੁਸੀਂ ਕਿਹਾ ਤੁਹਾਡੀਆਂ ਤਲੀਆਂ ਵੀ ਕੁੱਟੀਆਂ, ਕਾਹਦੇ ਨਾਲ ਕੁੱਟੀਆਂ ਤਲੀਆਂ?
ਹਾਂਜੀ, ਤਲੀਆਂ ਬੈਂਸ ਦੀ ਸੋਟੀ ਹੁੰਦੀ ਹੈ ਜੀ, ਉਹਦੇ ਨਾਲ ਕੁੱਟਦੇ ਆ ਤਲੀਆਂ।
ਕਿੰਨੇ ਜਣੇ?
ਇੱਕ ਜਣਾ ਉੱਤੇ ਬਹਿ ਜਾਂਦਾ, ਇੱਕ ਜਣਾ ਤਲੀਆਂ ਕੁੱਟਦਾ, ਲੱਤਾਂ ਫੜ ਕੇ ਬਹਿ ਜਾਂਦਾ।
ਢੂਈ 'ਤੇ ਬਹਿ ਜਾਂਦਾ ਉੱਪਰ।
ਹਾਂ ਹਾਂ, ਤੇ ਉਹ ਢੂਈ 'ਤੇ ਬਹਿ ਜਾਂਦਾ ਲੱਤਾਂ ਫੜ ਕੇ। ਕਈ ਸੋਟੀ ਹਜੇ ਵੀ ਮੇਰੇ ਮਤਲਬ ਆਹ ਚੀਜ਼ਾਂ ਦੁਖਦੀਆਂ, ਸਾਈਡ 'ਤੇ ਵੱਜ ਵੁੱਜ ਜਾਂਦੀ ਇਹਨਾਂ
ਕੋਈ ਰਹਿਮ, ਕੋਈ ਦਇਆ ਕਦੇ ਦਿਖਾਉਂਦਾ ਨਹੀਂ ਕੋਈ ਅਫਸਰ ਆ ਕੇ?
ਕੋਈ ਕੋਈ ਨਹੀਂ ਦਿਖਾਉਂਦਾ ਜੀ ਬਸ।
ਲਾਜ਼ਮੀ ਤੌਰ 'ਤੇ ਅਸੀਂ ਚਾਹਾਂਗੇ ਜਿਹੜਾ ਤੁਸੀਂ ਦਰਦ ਹੰਢਾਇਆ ਅੱਜ ਸਿੱਖ ਸੰਗਤ ਦੇ ਸਾਹਮਣੇ ਆਵੇ। ਅਸੀਂ ਚਾਹਾਂਗੇ ਅੱਜ ਕੈਮਰੇ 'ਤੇ ਮਾਫੀ ਦੇ ਨਾਲ ਅਸੀਂ ਸਿੱਖ ਸੰਗਤ ਤੋਂ ਕਹਿੰਦੇ ਹਾਂ ਸਾਡੀ ਮਾਫੀ, ਕਿਉਂਕਿ ਇਸ ਤੋਂ ਬਾਅਦ ਤੁਸੀਂ ਜੋ ਕਮੈਂਟ ਕਰਨੇ ਆ ਸ਼ਾਇਦ ਉਹ ਬਹੁਤ ਤੁਹਾਡੇ ਭੱਦੇ ਕਮੈਂਟ ਵੀ ਹੋਣ, ਪਰ ਅੱਜ ਸੱਚ ਸੰਗਤ ਚਾਹੁੰਦੀ ਹੈ ਕਿ ਉਹ ਸੱਚ ਸਭ ਦੇ ਸਾਹਮਣੇ ਆਵੇ, ਜਿਸ ਸੱਚ ਨੂੰ ਲੈ ਕੇ ਪੂਰੀ ਦੁਨੀਆ ਅੱਜ ਦੁਬਾਰਾ ਇਸ ਕੇਸ ਵੱਲ ਵੇਖ ਰਹੀ ਆ, ਜਿਹੜੀ ਸਿੱਖ ਸੰਗਤ ਦੇ ਉਸ ਸਮੇਂ ਹਨੱਕੇ ਤੌਰ 'ਤੇ ਜਿਹੜੇ ਕੁੱਟੇ ਗਏ, ਹਨੱਕੇ ਦਾ ਮਤਲਬ ਬੇਮਤਲਬ ਜਿਨ੍ਹਾਂ ਨੂੰ ਸ਼ੱਕ ਦੇ ਆਧਾਰ 'ਤੇ ਚੱਕ ਕੇ ਇੰਟਰੋਗੇਟ ਦੇ ਬਹਾਨੇ ਲਗਾਤਾਰ ਕੁੱਟਦੀ ਰਹੀ, ਅੱਠ ਅੱਠ ਨੌ ਨੌ ਦਿਨ ਘਰਦਿਆਂ ਨੂੰ ਦਿਖਾਇਆ ਗਿਆ। ਉਹ ਸ਼ਖਸ ਸਾਡੇ ਨਾਲ ਹੈ ਰਣਜੀਤ ਸਿੰਘ, ਉਹਨਾਂ ਨੇ ਕਿਹਾ ਕਿ ਮੇਰੇ ਚੱਡੇ ਪਾੜੇ ਗਏ, ਕੋਈ ਨਿਸ਼ਾਨ ਹੋਣਗੇ, ਕੋਈ ਇਹੋ ਜਿਹੀ ਉਹਨਾਂ ਦੇ ਹੋਵੇਗਾ, ਅਸੀਂ ਲਾਜ਼ਮੀ ਤੌਰ 'ਤੇ ਕਹਾਂਗੇ ਕੈਮਰੇ 'ਤੇ ਪਹਿਲੀ ਵਾਰ ਉਹ ਦਰਦ, ਉਹ ਸੱਟ ਅਸੀਂ ਦਿਖਾਉਣ ਜਾ ਰਹੇ ਹਾਂ S M T V 'ਤੇ। ਤਾਂ ਸਾਡੇ ਨਾਲ ਨੇ ਉਹ ਸ਼ਖਸ ਜਿਨ੍ਹਾਂ ਨੇ ਉਹ ਇੰਟਰੋਗੇਸ਼ਨ ਝੱਲੀ ਸੀ। ਰਣਜੀਤ ਜੀ, ਮਾਫੀ ਦੇ ਨਾਲ ਚਾਹਾਂਗੇ ਸਾਨੂੰ ਉਹ ਦਰਦ ਜਿਹੜਾ ਹੈਗਾ, ਆਪ ਦਾ ਦਰਦ ਪੂਰੀ ਦੁਨੀਆ ਦੇ ਸਾਹਮਣੇ ਲਾਜ਼ਮੀ ਰੱਖੋ।
ਜੇ ਰੱਖ ਸਕਦੇ ਹੋ ਤਾਂ, ਹਿੰਮਤ ਕਰ ਸਕਦੇ ਹੋ ਤਾਂ
ਉਹ ਦਿਖਾ ਦਾਂਗੇ ਜੀ, ਦਿਖਾ ਦਿੰਦੇ ਹਾਂ, ਕੋਈ ਚੱਕਰ ਨਹੀਂ, ਦਿਖਾ ਦਿੰਦੇ ਹਾਂ।
ਲਾਜ਼ਮੀ ਤੌਰ ਤੇ ਦਿਖਾਓ। ਤਾਂ ਇਹ ਸਨ ਸਾਡੇ ਨਾਲ ਰਣਜੀਤ ਸਿੰਘ। ਹਾਲਾਤ ਤੁਸੀਂ ਦੇਖੇ ਨੇ ਸਰੀਰ ਦੇ, ਪਹਿਲੀ ਵਾਰ ਤਸਵੀਰ ਤੁਹਾਡੇ ਸਾਹਮਣੇ ਲੈ ਕੇ ਆਂਦੀ ਹੈ। ਇਹ ਕੋਈ ਐਕਸਕਲੂਸਿਵ ਤਸਵੀਰ ਨਹੀਂ, ਅਸੀਂ ਨਹੀਂ ਕਹਿੰਦੇ ਇਹਨੂੰ ਤੁਸੀਂ ਐਕਸਕਲੂਸਿਵ ਕੰਟੈਂਟ ਦੇ ਵਿੱਚ ਵੇਖਿਓ। ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਵਾਹ ਵਾਹ ਕਰਿਓ। ਅਸੀਂ ਪੰਥ ਦਾ ਦਰਦ, ਕੌਮ ਦਾ ਦਰਦ ਇੱਕ ਵਿਅਕਤੀ ਦੇ ਜ਼ਰੀਏ ਤੁਹਾਡੇ ਤੱਕ ਰੱਖਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜਾ ਅੱਜ ਕੁਝ ਹੋ ਰਿਹਾ between the Akali politics, between the ਪੰਥਕ ਪੋਲਿਟਿਕਸ ਔਰ ਬਿਟਵੀਨ ਦੀ ਜਿਹੜਾ ਹੈਗਾ ਇਨਸਾਫ ਦੇ ਤੌਰ ਤੇ ਲੜਾਈ ਲੜੀ ਜਾ ਰਹੀ ਹੈ, ਉਹਦੇ ਵਿੱਚ ਅਜਿਹੇ ਲੋਕ ਕਿੰਨੇ ਨੇ ਜਿਨ੍ਹਾਂ ਦਾ ਅੱਜ ਵੀ ਦਰਦ ਛਲਕਦਾ ਜ਼ਰੂਰ ਹੈ ਪਰ ਉਹਦੀ ਸੁਣਵਾਈ ਨਹੀਂ ਹੁੰਦੀ।